ਦਾਅਤਾਂ ਦੀ ਜੇ ਸੇ ਸੰਧੂ ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰਦੇ ਆ ਕੱਲਾ ਇੱਥੇ ਨਹੀਂ ਹੋ ਰਿਹਾ ਸਾਰੇ ਪੰਜਾਬ 'ਚ ਹੋ ਰਿਹਾ ਵਿਰੋਧ ਬੀਜੇਪੀ ਦੇ ਕੈਂਡੀਡੇਟਾਂ ਦਾ ਉਹਨਾਂ ਨੂੰ ਵਾਈਪਲਸ ਸਕਿਉਰਟੀ ਜਿਹੜੀ ਦਿੱਤੀ ਹੈ ਬੜੀ ਨਿੰਦਨਯੋਗ ਕਾਰਵਾਈ ਕਦੀ ਬਾਰਡਰ ਸੀਲ ਕਰਦੇ ਹੋ ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ ਹੋਰ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਕਿਉਰਟੀ ਦੇ ਅੰਡੇ ਜੋ ਸਾਰੇ ਮੋਟੇ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਕਿ ਕਿਸਾਨਾਂ ਦੇ ਅੱਗੇ ਘਾਟ ਹੋਈ ਪਜਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪ ਪਲਸ ਕੋਰਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਤੁਸੀਂ ਵੀਦਿਆ ਸੀਗਾ ਦਿੱਲੀ ਜਾ ਕੇ ਕਿਸਾਨ 1.5 ਸਾਲ ਛੜਕਾਂ ਤੇ ਬੈਠੇ ਰਹੇ 740 ਕਿਸਾਨ ਚੀਦ ਹੋਏ ਉਹ ਅੱਜ ਵੀ ਕਿਸਾਨ ਛੱਬੂ ਬੈਦਗਰ ਤੇ ਤੇ ਖਨੋਰੀ ਬਾਰਡਰ ਦੇ ਉੱਤੇ ਬੈਠੇ ਆ ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਹੋ ਸਭ ਅਸ਼ਵਾਨੀ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੇ ਨਾਮਾ ਦਾ ਐਲਾਨ ਕਰ ਦਿੱਤਾ ਹੈ ਪਰ ਇਸ ਦੇ ਵਿਚਕਾਰ ਹੁਣ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਵਾਈਪਲਸ ਸਿਕਿਉਰਿਟੀ ਮਿਲੀ ਗਈ ਹੈ ਜਿਸ ਤੋਂ ਬਾਅਦ ਇਸ ਤੇ ਸਿਆਸਤ ਸ਼ੁਰੂ ਹੋ ਗਈ ਹੈ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਤੇ ਕਹੇ ਕੇਂਦਰ ਸਰਕਾਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਿਕਿਉਰਿਟੀ ਦੇ ਰਹੀ ਹੈ ਬਹੁਤ ਨਿੰਦਨਯੋਗ ਹੈ ਤਰਨਜੀਤ ਸੰਧੂ ਨੂੰ ਵਾਈਪਲਸ ਸਿਕਿਉਰਿਟੀ ਮਿਲੀ ਹੈ ਕਿਸ ਤਰੀਕੇ ਨਾਲ ਦੇਖਦੇ ਹੋ ਕਿਸਾਨਾਂ ਵੱਲੋਂ ਇਹ ਅੱਜ ਪਤਾ ਲੱਗਾ ਕਿ ਬੀਜਪੀ ਨੇ ਕੇਂਦਰ ਸਰਕਾਰ ਨੇ ਜਿਹੜੇ ਬੀਜਪੀ ਦੇ ਇੱਥੇ ਉਮੀਦਵਾਰ ਆ ਸਰਦਾਰ ਅਮਜੀਤ ਸਿੰਘ ਸੰਧੂ ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰਦੇ ਆ ਕੱਲਾ ਇੱਥੇ ਨਹੀਂ ਹੋ ਰਿਹਾ ਸਾਰੇ ਪੰਜਾਬ 'ਚ ਹੋ ਰਿਹਾ ਵਿਰੋਧ ਬੀਜਪੀ ਦੇ ਕੈਂਡੀਡੇਟਾਂ ਦਾ ਉਹਨਾਂ ਨੂੰ ਵਾਈਪਲਸ ਸਕਿਉਰਟੀ ਜਿਹੜੀ ਦਿੱਤੀ ਹੈ ਬੜੀ ਨਿੰਦਨਯੋਗ ਕਾਰਵਾਈ ਹੈ ਤੁਸੀਂ ਸਰ ਕਿਸਾਨਾਂ ਦੇ ਮਸਲੇ ਹਲਕਾਣ ਦੀ ਬਜਾਏ ਕਿਸਾਨਾਂ ਦੀਆਂ ਸਮੱਸਿਆਵਾਂ ਹਲਕਾਣ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਦੀ ਹੁਣ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਕਿਉਰਟੀਆਂ ਦੇ ਅੰਡੇ ਜੋ ਸੱਤ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਜੀ ਕਿਸਾਨਾਂ ਨਾਲ ਕੇ ਘਾਟ ਹੋਈ ਪਜਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪਲਸ ਸਕਿਉਰਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸੱਜ ਜੋ ਤੁਸੀਂ ਬੀਜੇਆ ਸੀਗਾ ਤੁਸੀਂ ਵੀ ਜਿਆ ਸੀਗਾ ਦਿੱਲੀ ਜਾ ਕੇ ਕਿਸਾਨ 1.5 ਸਾਲ ਸੜਕਾਂ ਤੇ ਬੈਠੇ ਰਹੇ 740 ਕਿਸਾਨ ਚੀਜ਼ ਹੋਏ ਉਹ ਅੱਜ ਵੀ ਕਿਸਾਨ ਛੱਬੂ ਬੈਦਰੀਅਤ ਤੇ ਤੇ ਖਨੋਰੀ ਬਾਰਡਰ ਦੇ ਉੱਤੇ ਬੈਠੇ ਆ ਜੋ ਤੁਸੀਂ ਵੀ ਜਿਆ ਉਹੀ ਵੜ ਰਹੇ ਹੋ ਸਰ ਤੁਸੀਂ ਕਿਸਾਨਾਂ ਦਾ ਇੰਨਾ ਧੱਕਾ ਕੀਤਾ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਦੇ ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ ਉਹਨਾਂ ਦੀ ਸਟ੍ਰਗਲ ਆ ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਦੇ ਮੁਰਖੇ ਲਾਗੂ ਨਹੀਂ ਕੀਤੀਆਂ ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ ਚਾਹ ਦੇ ਦਿਓ ਜੈਡ ਚਾਹ ਦੇ ਦਿਓ ਕੋਈ ਕੋਈ ਸਕਿਉਰਟੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਬੀਜੇਪੀ ਨੂੰ ਵੋਟ ਪਾਉਣ ਵਾਲੇ ਆ ਆਪਣਾ ਭਗਤ ਦੂਰ ਕਰ ਦੇਣ ਕਿਉਂਕਿ ਉਹਨਾਂ ਨੂੰ ਇਦਾਂ ਵੋਟਾਂ ਪੈ ਜਾਣ ਗਿਆ ਉਹਨਾਂ ਨੂੰ ਕਿਸੇ ਨੇ ਪੰਜਾਬ ਤੋਂ ਵੋਟ ਦੇ ਪਾਉਣੀ ਔਰ ਇਹੋ ਜਿਹਾ ਬਿਸਤਾ ਬੋਲ ਹੋਊਗਾ ਬੀਜੇਪੀ ਦਾ ਇਸਕਾ ਕਿ ਦਬਾਰਾ ਹੋ ਪੰਜਾਬੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਦਬਾਰਾ ਪੰਨਾ ਲੈਣ ਤੋਂ ਸੋਚ ਕਰਨਗੇ ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ 740 ਬੰਦੇ ਸਨ 50 ਸਾਲ ਹੋਇਆ ਸਾਡੇ ਦੇ ਬਹੁਤ ਟਾਈਮ ਨਹੀਂ ਹੋਇਆ 3300 ਹੋਇਆ 740 ਬੰਦੇ ਸ਼ਹੀਦ ਕੀਤੇ ਆ ਇਹ ਸਾਡੇ ਕੋਲ ਵੋਟਾਂ ਬਾਲਦੇ ਪੰਜਾਬ ਦੇ ਸਾਡੇ ਨੂੰ ਨੁਕਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਕੇ ਕੌਣ ਤੁਹਾਨੂੰ ਵੋਟਾਂ ਦੇਊਗਾ ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੰਦਾਂ ਨਹੀਂ ਸਕਿਉਰਟੀਆ ਦੇਣਗੇ ਸਕਿਉਰਟੀਆ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸਤ ਬੋਣੀ ਇਹਦੀ ਹੋਊਗਾ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਪੰਜਾਬ ਦੇ ਲੋਕ ਪਿਆਸ ਦੇ ਭੁੱਖੇ ਆ ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ ਪਿਆਰ ਨਾਲ ਜੋ ਮਰਜ਼ੀ ਪੰਜਾਬੀਆਂ ਨੂੰ ਕਸਾ ਲਓ ਭਾਵੇਂ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ ਕਸਾ ਲਾਂਗੇ ਇਦਾਂ ਕਰਾਂਗੇ ਇਹ ਨਹੀਂ ਮੰਨਦੇ ਕਿਸੇ ਜੀ ਇਹ ਨਹੀਂ ਸੁਣਦੇ ਉਹ ਤੁਸੀਂ ਧੱਕਾ ਕੀਤਾ ਉਹ ਸੁਣਦੇ ਵੀ ਕਿਉਂ ਭਾਜੀਪੀ ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ ਉਹ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ ਪਟਿਆਲਾ ਤਰਤਨ ਅੰਮ੍ਰਿਤਸਰ ਹੱਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ ਪਤਾ ਮੈਂ ਕਿੰਨੇ ਥਾਵਾਂ ਦੇ ਪੜ ਦੇ ਕਿੰਨੇ ਥਾਵਾਂ ਦੇ ਕਿਸਾਨ ਵਿਰੋਧ ਕਰਦੇ ਹੋ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਭਲੇ ਇਹਨਾਂ ਨੂੰ ਬੂਥ ਨਹੀਂ ਲਾਉਂਦੇ ਆਂਗੇ ਉਹ ਆਪਣਾ ਅੰਦੋਲਨ ਕਰ ਰਹੇ ਆਂ ਅੰਦੋਲਨ ਦਾ ਹਿੱਸਾ ਕਿਸਾਨਾਂ ਦੀ ਮੰਗਾਂ ਮੰਨ ਪਰਤਾਰਜੀ ਸੱਜੂ ਕਹਿੰਦੇ ਮੈਂ ਆਮ ਕਿਸਾਨ ਆ ਮੈਂ ਵੀ ਕਿਸਾਨ ਦਾ ਪੁੱਤ ਆ ਕਿ ਕਿਸਾਨਾਂ ਤੋਂ ਲਾਗੇ ਜਾਂਦਾ ਕਦੇ ਡਰ ਲੱਗਦਾ ਆ ਮੈਂ ਉਹੀ ਗੱਲ ਕਹਿੰਦਾ ਚੰਗੇ ਕੰਮ ਕੀਤੇ ਸਰ ਜੇ ਚੰਗੇ ਕੰਮ ਕੀਤੇ ਤੇ ਵਾਈ ਬੂਈ ਲੈਣ ਦਾ ਕੀ ਫਾਇਦਾ ਜੀ ਆ ਜਿਹੜੀ ਵਾਈ ਪਲੱਸ ਜੈਡ ਪਲੱਸ ਜੇਦੂ ਹੀ ਕੰਮ ਹੀ ਆਂਦੇ ਚੰਗੇ ਕੀਤੇ ਆਪ ਵੀ ਜੇ ਤੁਹਾਡੀ ਪਾਰਟੀ ਨੇ ਹੁਣ ਇਹ ਪਤਾ ਵੀ ਕਿਥੋਂ ਗੱਦਿਆਂ ਦੀ ਪਤਾ ਵੀ ਕਿਦਾਂ ਦੀ ਲੀ ਫਿਰਦੇ ਆ ਯਾਰ ਉਹ ਇਦਾਂ ਨਹੀਂ ਡਰਦੇ ਦੁੱਲਦੇ ਜੋ ਮਰਜ਼ੀ ਕਰ ਦੋ ਤੁਸੀਂ ਜੇ ਵਿਰੋਧ ਕਰਦੇ ਹੋ Punjab ਦੇ ਕਿਸਾਨਾਂ ਦੇ ਜਿੱਥੇ ਬੰਦੀ ਕਰ ਦੇਣਾ ਐਂਦਾ ਤੂੰ ਹੀ ਵੋਟਾਂ ਮੰਗੋਗੇ ਯਾਰ ਜਦ ਤੱਕ ਦਬਾਓਗੇ Punjab 'ਚ ਆਮ ਕਿਸਾਨਾਂ ਦੇ ਆਮ ਬੰਦਿਆਂ ਨੂੰ ਜਾਵੇ ਉਹ ਆਮ ਬੰਦਿਆਂ ਨੂੰ ਆਵੇ ਨਾ ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ ਆ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੋਰ ਕੁਝ ਨਹੀਂ ਬਾਕੀ ਸਾਰਾ ਬੂਦਾਮ ਦਾ ਜੀ ਦੇ ਨਾਂ ਦਿੱਤੇ ਆ ਤੇਜਾ ਸਿੰਘ ਸਮੁੰਦਰੀ ਜਿਹੜੇ ਐਸਜੀਪੀਸੀ ਬਣਾਉਣ ਵਾਲਿਆਂ ਚ ਇੱਕ ਸੰਤ ਗੁਰੂ ਜਿਹੜੀ ਗੁਰੂ ਸਦਾ ਹੱਲ ਹੈ ਜਿਹੜੀ ਚੱਲੀ ਗੁਰੂ ਕਦਰ ਦੀ ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ ਅੱਜ ਉਹਦਾ ਪੋਤਾ ਖੜਾ ਕਿੰਨਾ ਨਾ ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਦੇ ਦਿੱਲੀ ਨਾਲ ਲੜਦੇ ਦੇ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ ਮੋਦੀ ਬੀਜੇਪੀ ਅੱਜ ਉਹਨਾਂ ਦਾ ਖੜਾ ਜੇਸ ਹੁੰਦੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ ਜੱਥੂ ਹੁੰਦੇ ਕਿ ਮੈਂ ਜਦ ਕਿੱਥੇ ਬੋਲ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ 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 ਮੇਰਾ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ ਕਿਹੜੇ ਹਾਕਮਾਂ ਦਾ ਖੜੇ ਹੈ ਜਿੰਨਾਂ ਦੇ ਅਹਲ ਹਿੰਦੁਸਤਾਨ ਦੇ ਵਿੱਚ ਪਾਦਾਂ ਚਾਹੇ ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾਦਣਗੇ ਲੋਕ ਸਾਰੇ ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਲਾ ਦਿੱਲੀ ਨਾਲ ਲੜਦਾ ਦਿਆ ਤੂੰ ਦਿੱਲੀ ਦਾ ਹੱਥ ਢੋਕਾ ਬਣਿਆ ਪਿਆ ਯਾਰ ਬਾਬਾ ਪੜਦੇ ਲੈ ਪਹਿਲਾਂ ਚੰਗੀ ਤਰ੍ਹਾਂ ਆਪਣੇ ਬਾਬੇ ਨੂੰ ਪੜ੍ਹੇ ਤੇ ਹੀ ਉਹਨੇ ਕੀ ਕੀਤਾ ਉਹਨਾਂ ਤੋਂ ਦਹੀ ਸਿੱਖਿਆ ਲੈਨੇ ਸਰ ਹੁਣ ਸੱਧੂ ਲਾ ਕੇ ਸਮੁੰਦਰੀ ਲਿਖਣ ਲਾਪੇ ਨੇ ਨਾਮ ਉਹ ਜੋ ਮਸਦੀ ਲਿਖਦੇ ਜੀ ਸਮੁੰਦਰੀ ਦਾ ਅਸਲ ਸੇ ਅਸਲ ਤੇਜਾ ਸਗੀ ਸਮੁੰਦਰੀ ਸੀਗੀ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ ਸਾਦੀ ਉਪਰ ਲਿਖਿਆ ਇਹਨਾਂ ਨੇ ਸਾਦੀ ਉਪਰ ਸਰਕਾਰ ਤੇ ਜੌਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਲਕ ਬਣਾਉਣ ਦੀ ਜੋ ਮਰਜ਼ੀ ਲਾਉਣ ਵੋਟ ਨਹੀਂ ਪੈਂਦੀ ਸਾ ਜੋ ਮਰਜ਼ੀ ਹੋ ਜੇ ਉਹਨਾਂ ਦੇ ਕਹਿਣਾਂ ਸੀ ਕਿ ਪੰਜਾਬ ਵਿੱਚ ਵੋਟਾਂ ਲੈਣ ਆਏ ਨਹੀਂ ਆ ਕੇ ਲੋਕਾਂ ਨੂੰ ਲੁੱਟਣ ਆਏ ਨਹੀਂ ਸਿਕਿਉਰਿਟੀ ਲੈ ਕੇ ਹੁਣ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ